ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਦਰਜ ਕੀਤੀਆਂ, ਮੈਨੂੰ ਤੇ ਉਦੋਂ ਵੀ ਜ਼ਮਾਨਤਾਂ ਮਿਲ ਗਈਆਂ, ਮੈਂ ਬਰੀ ਹੋਇਆ। ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਇਜ਼ਤ ਬਰੀ ਹੋਇਆ।
ਇਹ ਆਪ ਵੱਡਾ ਕਦਮ ਚੁੱਕਿਆ ਜੀ।
ਉਹਨੇ ਤਾਂ ਸਜ਼ਾ ਮੰਨੀ ਨਹੀਂ, ਸਜ਼ਾ ਨਹੀਂ ਤਨਖਾਹ ਉਹਨੇ ਤੇ ਮੰਨੀ ਨਹੀਂ, ਉਹ ਤੇ ਮੁੱਕਰ ਗਿਆ ਉਹਦੇ ਤੋਂ ਵੀ।
ਜੀ ਜੀ
ਤੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ, ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ। ਅਦਾਲਤ ਦਾ ਪ੍ਰੋਸੈਸ ਆ, ਤੁਸੀਂ ਵਕੀਲ ਹੋ, ਅਦਾਲਤ ਦੇ ਫੈਸਲੇ ਦਾ ਜਿਹੜਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਕੋਲ ਆਇਆ, ਕਿਸ ਹਾਲਾਤ ਵਿੱਚ ਆਇਆ ਸੀ ਤੇ ਕੀ ਹੋਇਆ ਸੀ ਤੇ
ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਜ਼ਮਾਨਤ ਦੇ ਦਿੱਤੀ ਗਈ ਹੈ ਉਹਨਾਂ ਨੂੰ। ਦੱਸਦੇ ਕਿ Amritsar ਅਦਾਲਤ ਨੇ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਦੇ ਦਿੱਤੀ ਹੈ, ਜੋ ਕਿ ਇਹ ਜਾਣਕਾਰੀ ਜੋ ਕਿ ਕੁਝ ਦਿਨ ਪਹਿਲਾਂ ਨਰਾਇਣ ਸਿੰਘ ਚੌੜਾ ਦੇ ਬੇਟੇ ਨੇ ਬੇਟੇ ਬਲਜਿੰਦਰ ਸਿੰਘ ਨੇ ਦਿੱਤੀ ਸੀਗੀ। ਤਾਂ ਬੀਤੀ ਸ਼ਾਮ ਨੂੰ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਜ਼ਿਕਰਯੋਗ ਹੈ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਦੇ ਉੱਤੇ ਹਮਲਾ ਕੀਤਾ ਸੀਗਾ। ਉਹਨਾਂ ਨੇ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲ ਗੋਲੀ ਚਲਾਈ ਸੀ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਨਰਾਇਣ ਸਿੰਘ ਚੌੜਾ ਉਦੋਂ ਤੋਂ ਹੀ ਜੇਲ੍ਹ ਦੇ ਵਿੱਚ ਬੰਦ ਸੀਗਾ, ਜਦੋਂ ਉਸ ਨੂੰ Amritsar ਅਦਾਲਤ ਤੋਂ ਜ਼ਮਾਨਤ ਮਿਲ ਗਈ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਕੋਲ ਆਇਆ,
ਦੋਸ਼ੀ ਨਰਾਇਣ ਸਿੰਘ ਚੌੜਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਅਤੇ ਚੌੜਾ ਦੇ ਵਿਦੇਸ਼ਾਂ ਦੇ ਵਿੱਚ ਲੁਕੇ ਅੱਤਵਾਦੀਆਂ ਦੇ ਨਾਲ ਵੀ ਸੰਬੰਧ ਦੱਸੇ ਜਾ ਰਹੇ ਨੇ, ਪਰ ਬੀਤੀ ਸ਼ਾਮ ਨੂੰ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਸੀਗੀ ਤੇ ਬਾਹਰ ਆਉਂਦਿਆਂ ਹੀ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਿ ਭਰਵਾਂ ਸਵਾਗਤ ਵੀ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਜੋ ਕਿ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੌਰਾਨ ਨਰਾਇਣ ਸਿੰਘ ਚੌੜਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਕੋਲ ਆਇਆ, ਕਿਸ
ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ,
ਜੀ
ਇਹ ਪੰਥ ਦੀ ਜਿੱਤ ਆ।
ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹ ਸਹੀ ਨਹੀਂ ਕੀਤੀ, ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ।
ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਦਰਜ ਕੀਤੀਆਂ, ਮੈਨੂੰ ਤੇ ਉਦੋਂ ਵੀ ਜ਼ਮਾਨਤਾਂ ਮਿਲ ਗਈਆਂ, ਮੈਂ ਬਰੀ ਹੋਇਆ।
ਉਦੋਂ ਬਰੀ ਹੋ ਗਏ ਸਾਰੇ ਬਰੀ ਹੋਏ।
ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਇਜ਼ਤ ਬਰੀ ਹੋਇਆ।
ਜੀ। ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਘਰੋਂ ਸੋਚ ਕੇ ਗਏ ਸੀ ਤੁਸੀਂ ਜੀ, ਜਾਂ ਉੱਥੇ ਜਾ ਕੇ ਮਨ ਬਣਿਆ? ਥੋੜਾ ਜਿਹਾ ਬਰੀਫ ਕਰ ਦਿਓ।
ਵੇਖੋ, ਇਹ ਮਨ ਮੇਰਾ ਨਹੀਂ, ਇਹ ਪੂਰੇ ਸਿੱਖ ਜਗਤ ਦਾ ਮਨ।
ਜੀ ਜੀ।
ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼ ਦੇ ਤਹਿਤ ਕੀਤਾ ਕੰਮ।
ਕਿਹਦੀ ਸਾਜ਼ਿਸ਼ ਆ?
ਨਹੀਂ ਜੀ, ਇਹ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਪ੍ਰਗਟਾਵਾ। ਕਿਹਦੀ ਸਾਜ਼ਿਸ਼ ਆ?
ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਕਿਹੜੇ
ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ।
ਮੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ,
ਜੀ।
ਗੁਰੂ ਪੰਥ ਨੂੰ ਸਮਰਪਿਤ ਹਾਂ, ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨੇ ਆ।
ਜੀ। ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ, ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ, ਤਾਂ ਐਡਾ ਵੱਡਾ ਕਦਮ ਚੁੱਕਿਆ ਜੀ?
ਉਹਨੇ ਤਾਂ ਸਜ਼ਾ ਮੰਨੀ ਨਹੀਂ, ਸਜ਼ਾ ਨਹੀਂ ਤਨਖਾਹ ਉਹਨੇ ਤੇ ਮੰਨੀ ਨਹੀਂ, ਉਹ ਤੇ ਮੁੱਕਰ ਗਿਆ ਉਹਦੇ ਤੋਂ ਵੀ।
ਜੀ ਜੀ
ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲਓ, ਮਾਝਪੁਰ ਸਾਹਿਬ ਤੋਂ।
ਠੀਕ ਹੈ ਜੀ। ਇੰਨੀ ਦੇਰ ਬਾਅਦ ਜ਼ਮਾਨਤ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜ਼ਮਾਨਤ ਬਹੁਤ ਲੇਟ ਮਿਲੀ ਆ। ਇਹੋ ਜਿਹੇ ਛੋਟੇ-ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦਿਨਾਂ 'ਚ ਜ਼ਮਾਨਤ ਮਿਲਦੀ ਆ।
ਜਿਹੜਾ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ।
ਉਹ ਦੇਖੋ, ਅਕਾਲੀ ਦਲ ਤਾਂ ਹੈ ਹੀ ਨਹੀਂ ਹੁਣ, ਉਹ ਤਾਂ ਅਕਾਲੀ ਅਕਾਲੀ ਦਲ ਦਲ ਹੀ ਆ ਉਹ। ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ। ਜਿਹੜਾ ਉਹਨਾਂ ਦਾ ਬੁਲਾਰਾ ਅਰਸ਼ਦੀਪ ਕਲੇਰ, ਉਹ ਕੱਲ੍ਹ ਦਾ ਮੀਡੀਆ ਦੇ ਉੱਤੇ ਬੋਲਣ ਡਿਆ। ਉਹਨੂੰ ਕਹਾ ਤੂੰ ਵਕੀਲ ਆ, ਜੇ ਤੈਨੂੰ ਇਤਰਾਜ਼ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ, ਵਿਕਟਮ ਵੱਲੋਂ ਵਕੀਲ ਖੜਾ ਹੁੰਦਾ। ਉਹ ਮੀਡੀਏ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਵੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ। ਉਹਨੂੰ ਪੁੱਛੇ, ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ, ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ। ਅਦਾਲਤ ਦਾ ਪ੍ਰੋਸੈਸ ਆ, ਤੁਸੀਂ ਵਕੀਲ ਹੋ, ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ। ਦੂਜੀ ਗੱਲ, ਅਰਸ਼ਦੀਪ ਕਲੇਰ ਦਾ ਪਿਓ ਕਲੇਰ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ, ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੈਂਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ 'ਚ ਬਾਹਰੋਂ ਬਾਹਰ ਜ਼ਮਾਨਤਾਂ ਦਵਾਈਆਂ, ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ ਸੱਤਰ ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜ਼ਮਾਨਤ ਕਿਉਂ ਮਿਲ ਗਈ? ਆਪ ਤਾਂ ਤੁਸੀਂ ਕਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ। ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਰਸ਼ਦੀਪ ਵਕੀਲ ਕਲੇਰ ਦਾ ਵਕਾਲਤਨਾਮਾ ਲੱਗਾ ਹੋਇਆ। ਤੁਸੀਂ ਤਾਂ ਕਾਤਲਾਂ ਦੇ ਭਾਈਵਾਲ ਹੋ, ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ, ਕਰੋੜਾਂ ਰੁਪਈਆਂ ਦਾ ਫੰਡ ਬਣਾਇਆ, ਉਹਦੇ ਵਿੱਚੋਂ ਹੀ ਪਰਵਰਿਸ਼ ਹੋਈ ਆ ਅਰਸ਼ਦੀਪ ਕਲੇਰ ਦਾ ਪਿਓ ਚ ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਰਵਰਿਸ਼ ਉਹਨਾਂ ਪੁਲਿਸ ਵਾਲਿਆਂ ਦੇ ਕੇਸਾਂ ਦੀ ਹੋਈ ਆ। ਸੋ ਉਹ ਕੀ ਕਹਿੰਦੇ ਆ, ਉਹ ਪੰਥ ਵੱਲੋਂ ਤਾਂ ਵੀਹ ਸਾਲ ਪਹਿਲਾਂ ਹੀ, ਤੀਹ ਸਾਲ ਪਹਿਲਾਂ ਹੀ ਨਿਕਾਲ ਦਿੱਤੇ ਸੀ, ਪੰਜਾਬ ਦੇ ਲੋਕਾਂ ਨੇ ਵੀ ਨਿਕਾਲਤੇ, ਤੇ ਹੁਣ ਅਕਾਲੀ ਦਲ ਨਹੀਂ ਹੈਗਾ, ਉਹ ਸਕੂਟਰੀ ਪਾਰਟੀ ਆ, ਸਾਰੀ ਪਾਰਟੀ ਇੱਕ ਐਕਟਿਵਾ ਦੇ ਉੱਤੇ ਆ ਜਾਂਦੀ ਆ। ਸੋ ਉਹਨਾਂ ਦੇ ਉਹ ਹੁਣ ਤਿੰਨ MLA, ਮਨਪ੍ਰੀਤ ਵਾਲੀ ਵੱਖਰਾ ਹੋ ਗਿਆ। ਸੋ ਉਹ ਬਿਲਕੁਲ ਛੋਟੀ, ਉਹਨਾਂ ਦਾ ਜਵਾਬ ਨਹੀਂ ਦੇਣਾ। ਕੁੱਤੇ ਬਿੱਲੇ ਬਹੁਤ ਭੌਂਕਦੇ ਆ, ਹਾਥੀ ਮਸਤ ਚਾਲ ਪਿਛਲੇ ਚਾਲੀਆਂ ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਹੀ ਰਹੇਗਾ।
ਧੰਨਵਾਦ ਜੀ।
ਅੱਜ ਸਮੁੱਚੇ ਖਾਲਸਾ ਪੰਥ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ। ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਆ। ਇਹ ਜਿਹੜਾ ਬਾਰ-ਬਾਰ ਪੁੱਛਿਆ ਰਿਹਾ ਇਹਦੇ ਬਾਰੇ, ਇਹ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਆਇਆ, ਇਹਨੇ ਪੰਥ ਨਾਲ ਧਰੋਹ ਕਮਾਉਣਾ ਸ਼ੁਰੂ ਕੀਤਾ ਹੋਇਆ ਸੀ ਔਰ ਪੰਥ ਦੇ ਅੰਦਰ ਇੱਕ ਬਹੁਤ ਰੋਹ ਹੌਲੀ ਹੌਲੀ ਚੱਲ ਰਿਹਾ ਸੀ ਔਰ ਇਹ ਲਾਵਾ ਫੁੱਟਣਾ ਸੀ ਇੱਕ ਦਿਨ।
ਔਰ ਉਹ ਲਾਵਾ ਫੁੱਟਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ। ਕੁਝ ਲੋਕਾਂ ਨੇ ਆਪ ਨੂੰ ਪਤਾ ਹੋਣਾ ਕਿੰਨੀ ਜਲੀਲ ਹੋ ਕੇ ਪ੍ਰਕਾਸ਼ ਸਿੰਘ ਬਾਦਲ ਮਰਿਆ, ਹਾਰ ਕੇ, ਜਿਹੜਾ ਸਾਰੀ ਜ਼ਿੰਦਗੀ ਜਿੱਤਦਾ ਰਿਹਾ, ਉਹ ਵੀ ਇੱਕ ਪ੍ਰਗਟਾਵਾ ਸੀ ਪੰਥ ਦੇ ਰੋਹ ਦਾ। ਹੁਣ ਜਿਸ ਤਰ੍ਹਾਂ ਕੋਈ ਵੋਟਾਂ ਰਾਹੀਂ ਆਪਣਾ ਰੋਹ ਪ੍ਰਗਟਾਉਂਦਾ, ਕਈ Facebook ਤੇ ਜ਼ੋਰ ਲਾ ਲੈਂਦੇ ਆ, ਕੋਈ ਸੋਸ਼ਲ ਮੀਡੀਆ ਤੇ ਲਾ ਲੈਂਦੇ ਆ। ਨਰਾਇਣ ਸਿੰਘ ਚੌੜਾ ਦਾ ਆਪਣਾ ਪੰਥਕ ਰਵਾਇਤਾਂ ਅਨੁਸਾਰ ਰੋਹ ਪ੍ਰਗਟਾਉਣ ਦਾ ਇੱਕ ਰੋਹ ਪ੍ਰਗਟਾਉਣਾ ਸੀ, ਉਹਨੂੰ ਕੋਈ ਮਾਰਨ ਮੂਰਨ ਵਾਲੀ ਗੱਲ ਨਹੀਂ ਸੀ, ਉਹ ਵੀ ਇੱਕ ਰੋਹ ਪ੍ਰਗਟਾਉਣ ਦਾ ਤਰੀਕਾ ਸੀ। ਸੋ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਇਹਨਾਂ ਦੇ ਵਿਰੁੱਧ ਪੰਥ ਜਿਹੜਾ ਆਪਣਾ ਰੋਹ ਪ੍ਰਗਟਾ ਰਿਹਾ ਹੈ। ਔਰ ਜਿਹੜੇ ਇਹਨਾਂ ਦੇ ਸਾਥੀ ਆ, ਆਉਣ ਵਾਲੇ ਸਮੇਂ ਦਾ ਜਿਸ ਤਰ੍ਹਾਂ ਦੱਸਿਆ ਮੰਝਪੁਰ ਸਾਹਿਬ ਨੇ, ਬਿਲਕੁਲ ਮਾਰਜਨਲਾਈਜ਼ ਹੋ ਜਾਣਗੇ। ਇਹਨਾਂ ਨੂੰ ਕੁਛ ਨਹੀਂ, ਕਿਸੇ ਨੇ ਨਹੀਂ ਇਹ ਤੇ ਪੁੱਛਣਾ, ਇਹ ਪੰਥ 'ਚ ਰੁਲਦੇ ਫਿਰਨੇ ਆ।
ਧੰਨਵਾਦ।